ਬਲਾਤਕਾਰ ਦੇ ਜੁਰਮ ਵਿੱਚ ਢੋਂਗੀ ਬਾਬਾ ਨੂੰ ਭੇਜਿਆ ਜੇਲ੍ਹ। ਆਪ ਨੂੰ ਦੱਸ ਦਈਏ ਕਿ ਸੁਜਾਨਪੁਰ ਦੇ ਨਜ਼ਦੀਕ ਪੈਂਦੇ ਪਿੰਡ ਗੁਗਰਾ ਵਿੱਚ ਇੱਕ ਢੋਂਗੀ ਬਾਬੇ ਵੱਲੋਂ ਤਵੀਜ਼ ਦੇਣ ਦੇ ਬਹਾਨੇ ਇੱਕ ਮਹਿਲਾ ਨਾਲ ਕੀਤਾ ਬਲਾਤਕਾਰ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਥਾਣਾ ਸ਼ਾਹਪੁਰ ਕੰਡੀ ਦੇ ਪ੍ਰਭਾਰੀ ਜਸਪਿੰਦਰਪਾਲ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸ਼ਿਕਾਇਤ ਮਿਲੀ ਸੀ ਕਿ ਸੁਜਾਨਪੁਰ ਦੇ ਨਜ਼ਦੀਕ ਪੈਂਦੇ ਪਿੰਡ ਗੁਗਰਾ ਵਿਖੇ ਇੱਕ ਬਾਬਾ, ਜੋ ਕਿ ਦਰਗਾਹ ਉੱਤੇ ਸੇਵਾ ਕਰਦਾ ਸੀ ਅਤੇ ਉਹ ਕਿਸੇ ਔਰਤ ਦਾ ਇਲਾਜ ਕਰਨ ਲਈ ਉਹਨਾਂ ਦੇ ਘਰ ਗਿਆ ਹੋਇਆ ਸੀ ਅਤੇ ਮੌਕਾ ਪਾ ਕੇ ਉਸ ਬਾਬੇ ਵੱਲੋਂ ਘਰ ਦੀ ਔਰਤ ਨਾਲ ਬਲਾਤਕਾਰ ਕੀਤਾ ਗਿਆ, ਜਿਸ ਤੋਂ ਬਾਅਦ ਥਾਣਾ ਸ਼ਾਹਪੁਰ ਕੰਡੀ ਪੁਲਿਸ ਵੱਲੋਂ ਤੁਰੰਤ ਕਾਰਵਾਈ ਕਰਦੇ ਹੋਏ ਜਗਦੀਸ਼ ਸਿੰਘ ਪੁੱਤਰ ਸਰਵਣ ਸਿੰਘ ਵਾਸੀ ਗੁਗਰਾ ਨੂੰ ਮੌਕੇ ਤੇ ਕਾਬੂ ਕਰ ਲਿਆ ਗਿਆ ਅਤੇ ਉਸ ਦੇ ਖਿਲਾਫ ਮੁਕੱਦਮਾ ਨੰਬਰ 53 ਅਤੇ 376, 506 ਆਈਪੀਸੀ ਧਾਰਾ ਦੇ ਤਹਿਤ ਮੁਕੱਦਮਾ ਦਰਜ ਕਰਕੇ ਅਦਾਲਤ ਵਿੱਚ ਭੇਜ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਮਾਨਯੋਗ ਜੱਜ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਮੁਜਰਿਮ ਨੂੰ ਜੇਲ੍ਹ ਵਿੱਚ ਬੰਦ ਕਰ ਦਿੱਤਾ ਗਿਆ ਹੈ। ਇਸ ਮੌਕੇ ਥਾਣਾ ਪ੍ਰਭਾਰੀ ਜਸਵਿੰਦਰਪਾਲ ਸਿੰਘ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਢੋਂਗੀ ਬਾਬਿਆਂ ਤੋਂ ਜਿੰਨਾ ਹੋ ਸਕੇ ਬਚਿਆ ਜਾਵੇ ਅਤੇ ਬਿਨਾਂ ਜਾਣ ਪਹਿਚਾਣ ਤੇ ਕੋਈ ਵੀ ਕਿਸੇ ਨੂੰ ਆਪਣੇ ਘਰ ਦੇ ਅੰਦਰ ਨਾ ਵਾੜੇ। ਪਠਾਨਕੋਟ ਤੋਂ ਪੁਸ਼ਪਲਤਾ ਦੀ ਰਿਪੋਰਟ, HULCHAL PUNJAB DEE।
ਮੈਂ ਸਬ ਇੰਸਪੈਕਟਰ ਜਸਵਿੰਦਰ ਸਿੰਘ, ਮੁੱਖ ਅਫਸਰ ਥਾਣਾ ਸ਼ਾਹਪੁਰ ਕੰਡੀ। ਮਿਤੀ 12/5/2024 ਨੂੰ ਸਾਡੇ ਇਲਾਕੇ ਏਰੀਏ ਦੀ ਮਹਿਲਾ ਨੇ ਸਾਡੇ ਪਾਸ ਬਿਆਨ ਦਰਜ ਕਰਾਇਆ ਕਿ ਇੱਕ ਬਾਬਾ ਜਿਸ ਦਾ ਨਾਮ ਜਗਦੀਸ਼ ਸਿੰਘ ਪੁੱਤਰ ਸਰਵਣ ਸਿੰਘ ਵਾਸੀ ਗੁਗਰਾ, ਜੋ ਕਿ ਦਰਗਾਹ ਤੇ ਸੇਵਾ ਕਰਦਾ ਹੈ, ਉਹ ਉਸ ਦੇ ਘਰ ਆਇਆ ਤੇ ਉਹਨੂੰ ਧਾਗੇ ਤਵੀਤਾਂ ਦੇ ਨਾਂ ਤੇ ਉਸ ਦੇ ਘਰ ਠਹਿਰ ਗਿਆ ਤੇ ਕਰੀਬ 11 ਵਜੇ ਰਾਤ ਉਸ ਬਾਬੇ ਨੇ ਮਹਿਲਾ ਨਾਲ ਰੇਪ ਕੀਤਾ, ਜੋ ਉਕਤ ਇਤਲਾਹ ਤੇ ਮੁਕੱਦਮਾ ਨੰਬਰ 53 ਮਿਤੀ 12/5/2024 ਜੁਰਮ 376, 506 ਆਈਪੀਸੀ ਥਾਣਾ ਸ਼ਾਹਪੁਰ ਕੰਡੀ ਦਰਜ ਰਜਿਸਟਰ ਕੀਤਾ ਅਤੇ ਉਕਤ ਦੋਸ਼ੀ ਨੂੰ ਤੁਰੰਤ ਗ੍ਰਿਫਤਾਰ ਕਰਕੇ ਪੇਸ਼ ਅਦਾਲਤ ਕੀਤਾ ਗਿਆ, ਜੋ ਮਾਨਯੋਗ ਜੱਜ ਸਾਹਿਬ ਵੱਲੋਂ ਦੋਸ਼ੀ ਨੂੰ ਜੇਲ੍ਹ ਵਿੱਚ ਭੇਜ ਦਿੱਤਾ ਗਿਆ ਹੈ। ਮੁਕੱਦਮਾ ਦਾ ਚਲਾਨ ਅਦਾਲਤ ਵਿੱਚ ਦੇ ਕੇ ਤੇ ਦੋਸ਼ੀ ਨੂੰ ਵੱਧ ਤੋਂ ਵੱਧ ਸਜ਼ਾ ਕਰਾਈ ਜਾਵੇਗੀ। ਅਸੀਂ ਲੋਕਾਂ ਨੂੰ ਇਹੋ ਵੀ ਨਾ ਵਹਿਮਾਂ ਭਰਮਾਂ 'ਚ ਪਾ ਕੇ ਲੋਕਾਂ ਨਾਲ ਤੇ ਗਲਤ ਕੰਮ ਨਾ ਕਰੋ। ਇੱਕ ਕਾਨੂੰਨ ਦੇ ਖਿਲਾਫ ਹੈ ਤੇ ਇੱਕ ਸਮਾਜ ਦੇ ਖਿਲਾਫ ਹੈ ਇਹ ਅਪਰਾਧ। ਇਹੋ ਜਿਹੇ ਅਪਰਾਧ ਨਹੀਂ, ਗਲਤੀਆਂ ਕਰਨੀਆਂ ਚਾਹੀਦੀਆਂ।